Sartaj news channel देखने वाले सभी दर्शकों का स्वागत है। श्री एस पी एस अतिरिक्त पुलिस महानिदेशक परमार I P S ने जिला बठिंडा में नए साइबर पुलिस स्टेशन का औपचारिक उद्घाटन किया। माननीय श्री गौरव यादव I P S D G P Punjab के दिशा निर्देशानुसार श्री S P S Parmar I P S, A D G P Shri Deepak Parekh I P S वरिष्ठ कप्तान पुलिस बठिंडा के मार्गदर्शन के अनुसार श्री अजय गांधी I P S कप्तान पुलिस जांच बठिंडा और श्री मनमोहन शारना डी एस पी बठिंडा के मार्गदर्शन में थाना सदर बठिंडा में साइबर अपराध बढ़ रहे हैं। बठिंडा पुलिस ने साइबर अपराध मामलों के लिए डिजिटल सुरक्षा बढ़ाने और साइबर खतरों से निपटने के लिए एक महत्वपूर्ण कदम उठाते हुए एक समर्पित साइबर अपराध पुलिस स्टेशन की स्थापना की। श्री दीपक पारेख I P S S S P Bathinda ने एक प्रेस वार्ता नोट जारी कर बताया कि आज के समय में साइबर क्राइम के बढ़ते मामलों को देखते हुए पंजाब सरकार द्वारा जारी निर्देशों के अनुसार साइबर क्राइम और ऑनलाइन धोखाधड़ी पर अंकुश लगाने के लिए नए साइबर क्राइम नेटवर्क का निर्माण किया जा रहा है। पंजाब में जैसा कि पिछले कुछ दिनों में अलग अलग जिलों में साइबर क्राइम थाने का निर्माण किया गया है, उनकी तर्ज पर आज थाना सदर बठिंडा के परिसर में एक साइबर पुलिस स्टेशन स्थापित किया गया है। यह साइबर पुलिस स्टेशन साइबर अपराध से संबंधित मामले की जांच करेगा और जैसे आजकल साइबर ठगों द्वारा आम जनता के साथ साइबर धोखाधड़ी की जा रही है, इन मामलों से निपटेंगे। इस पुलिस स्टेशन का औपचारिक उद्घाटन माननीय श्री एस पी एस द्वारा किया गया। परमार I P S A D G P Bathinda द्वारा किया गया। इस अवसर पर साइबर पुलिस भवन के अंदर श्री सुखमनी साहिब जी का पाठ किया गया। इस अवसर पर दीपक पारेख I P S S S P Bathinda, Shri Ajay Gandhi I P S कप्तान पुलिस जांच बठिंडा और श्री मनमोहन शारना D S P cyber crime Bathinda, प्रभारी इंस्पेक्टर गुरप्रीत सिंह और साइबर पुलिस स्टेशन और थाना सदर के सभी कर्मचारी बठिंडा उपस्थित थे। बठिंडा से सरोवर राय खाना की एक खास रिपोर्ट।
ਸਰ, ਉਹ ਨੰਦਗੜ੍ਹ ਵਾਲੇ ਮਾਮਲੇ 'ਚ ਹੁਣ ਤੱਕ ਪੁਲਿਸ ਦੀ ਕੀ ਕਾਰਵਾਈ ਰਹੀ ਹੈ? ਪੁਲਿਸ ਕਿਉਂ ਨਹੀਂ ਮਨਾ ਪਾਈ? ਐਗੀਟੇਸ਼ਨ ਕਰ ਰਹੇ ਨੇ, ਸੰਸਕਾਰ ਨਹੀਂ ਕੀਤਾ ਗਿਆ ਹੁਣ ਤੱਕ।
ਦੇਖੋ, ਆਨੰਦਗੜ੍ਹ ਦੇ ਵਿੱਚ ਇੱਕ ਲੇਡੀਜ਼ ਦਵਿੰਦਰ ਕੌਰ ਸੀ, ਜਿਹਦੀ ਉਮਰ ਕਰੀਬ ਪੰਜਾਹ ਸਾਲ ਦੇ ਲਗਭਗ ਆ, ਜਿਹਦਾ ਵਿਆਹ ਉਨੱਤੀ ਸਾਲ ਪਹਿਲਾਂ ਪਿੰਡ ਆਨੰਦਗੜ੍ਹ ਦੇ ਜੀਤਾ ਸਿੰਘ ਦੇ ਨਾਲ ਹੋਇਆ ਸੀ, ਜਿਹਦੇ ਦੋ ਬੱਚੇ ਆ, ਇੱਕ ਲੜਕਾ ਉਹ ਵੀ ਸ਼ਾਦੀਸ਼ੁਦਾ ਅਤੇ ਇੱਕ ਲੜਕੀ ਜਿਹੜੀ ਉਹ ਵਿਦੇਸ਼ ਵਿਆਹੀ ਆ, ਉਹ ਵੀ ਸ਼ਾਦੀਸ਼ੁਦਾ। ਅਤੇ ਮਿਤੀ ਤੇਈ ਤਰੀਕ ਨੂੰ, ਤੇਈ ਛੇ ਨੂੰ ਇਹਦੀ ਦਵਿੰਦਰ ਕੌਰ ਦੀ ਮੌਤ ਹੋ ਗਈ ਸੀ ਅਤੇ ਜਿਹੜੀ ਮੌਤ ਉਹ ਬੜੇ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਸੀ। ਫਿਰ ਵੀ ਪ੍ਰਾਈਮਾ ਫੇਸਜ ਜਿਹੜੀ ਸਾਨੂੰ ਇਤਲਾਹ ਮਿਲਣ 'ਤੇ ਅਸੀਂ ਅੰਡਰ ਸੈਕਸ਼ਨ ਤਿੰਨ ਸੌ ਦੋ ਦਾ ਮੁਕੱਦਮਾ ਇਹਦੇ 'ਤੇ ਦਰਜ ਕਰ ਦਿੱਤਾ ਸੀ ਅਤੇ ਜਿਹੜੀ ਇਹਦੀ ਦਵਿੰਦਰ ਕੌਰ ਦੀ ਡੈੱਡ ਬੋਡੀ ਆ, ਉਹ ਸਿਵਲ ਹਸਪੀਟਲ ਬਠਿੰਡਾ ਪੋਸਟਮਾਰਟਮ ਦੇ ਲਈ ਰੱਖੀ ਗਈ ਆ। ਇਹ ਹੁਣ ਜਦੋਂ ਮੁਕੱਦਮਾ ਦਰਜ ਪੱਚੀ ਤਰੀਕ ਨੂੰ ਜਿਹੜਾ ਮੁਕੱਦਮਾ ਦਰਜ ਹੋਇਆ ਸੀ, ਉਸ ਤੋਂ ਲੈ ਕੇ ਹਜੇ ਤੱਕ ਇਹ ਪਰਿਵਾਰ ਜਿਹੜਾ ਉਹਦਾ ਹਜੇ ਪੋਸਟਮਾਰਟਮ ਨਹੀਂ ਕਰਵਾ ਰਿਹਾ। ਦੇਖੋ, ਪੋਸਟਮਾਰਟਮ ਆਉਣ ਤੋਂ ਬਾਅਦ ਹੀ ਵੀ ਉਹਦੀ ਮੌਤ ਦਾ ਕਾਰਨ ਕੀ ਸੀ, ਜਦੋਂ ਡਾਕਟਰਾਂ ਵੱਲੋਂ ਪੋਸਟਮਾਰਟਮ ਰਿਪੋਰਟ ਦਿੱਤੀ ਜਾਊਗੀ ਤੇ ਫਿਰ ਪੁਲਿਸ ਦੇ ਤਫਤੀਸ਼ ਦੇ ਵਿੱਚ ਤਾਂ ਅੱਗੇ ਦੀ ਕਾਰਵਾਈ ਤਾਂ ਪੁਲਿਸ ਤਾਂ ਹੀ ਸ਼ੁਰੂ ਕਰ ਸਕਦੀ ਆ। ਤੇ ਇਹਨਾਂ ਦੀ ਮੰਗ ਆ ਵੀ ਉਹਦੇ ਘਰ ਵਾਲੇ ਨੂੰ ਤੇ ਉਹਦੀ ਜਿਹੜੇ ਉਹਦਾ ਜਿਹੜਾ ਲੜਕਾ ਤੇ ਉਹਦੀ ਨੂੰਹ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ। ਇਸ ਮੰਗ ਨੂੰ ਲੈ ਕੇ ਇਹਨਾਂ ਨੇ ਧਰਨਾ ਦਿੱਤਾ ਹੋਇਆ।
ਕਿੰਨੇ ਬੰਦੇ ਨੋਮੀਨੇਟ ਸਰ ਇਸ ਮਾਮਲੇ 'ਚ ਹੁਣ ਤੱਕ?
ਇਹਦੇ ਮਾਮਲੇ ਦੇ ਵਿੱਚ ਇੱਕ ਤਾਂ ਉਹ ਲੇਡੀਜ਼ ਦਾ ਘਰ ਵਾਲਾ ਤੇ ਇੱਕ ਉਹਦਾ ਬੇਟਾ ਤੇ ਇੱਕ ਉਹਦੀ ਜਿਹੜੀ ਨੂੰਹ ਆ ਉਹ ਆ। ਅਸੀਂ ਫਿਰ ਵੀ ਇਸ ਮਾਮਲੇ ਦੀ ਹਰ ਪੱਖ ਤੋਂ ਬੜੀ ਡੂੰਘਾਈ ਦੇ ਨਾਲ ਪੜਤਾਲ ਕਰ ਰਹੇ ਹਾਂ ਤੇ ਅਸੀਂ ਇਹਨੂੰ ਛੇਤੀ ਹੱਲ ਕਰਾਂਗੇ। ਤੁਹਾਡੇ ਮਾਧਿਅਮ ਰਾਹੀਂ ਮੇਰਾ ਇਹਨਾਂ ਨੂੰ ਵੀ ਅਪੀਲ ਆ ਬਈ ਜਿਹੜਾ ਇਹ ਪੁਲਿਸ ਨੂੰ ਤਫਤੀਸ਼ ਦੇ ਵਿੱਚ ਸਹਿਯੋਗ ਦੇਣ ਤਾਂ ਕਿ ਜਿਹੜਾ ਇਹਦਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਛਾਣਿਆ ਜਾ ਸਕੇ।
ਸਰ, ਸਾਈਬਰ ਸੈੱਲ ਦਾ ਥਾਣੇ ਦਾ ਉਦਘਾਟਨ ਕੀਤਾ, ਕਿੰਨਾ ਫਾਇਦਾ ਹੋਏਗਾ ਔਰ ਕਿਸ ਤਰ੍ਹਾਂ ਇੱਥੇ ਕੰਮਕਾਰ ਹੋਏਗਾ ਲੋਕਾਂ ਦਾ?
ਇਹ ਤਾਂ ਇੱਕ ਅ, ਪੰਜਾਬ ਸਰਕਾਰ ਦੀ ਇੱਕ ਹੋਰ ਨਵੀਂ ਸ਼ੁਰੂਆਤ ਹੈ ਕਿ ਹਰੇਕ ਡਿਸਟ੍ਰਿਕਟ ਦੇ ਵਿੱਚ ਇੱਕ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਸ਼ੁਰੂ ਕੀਤਾ ਤਾਂ ਕਿ ਲੋਕਾਂ ਨੂੰ ਤਕਲੀਫ ਨਾ ਹੋਵੇ। ਅੱਗੇ ਸਕੈਟਰਡ ਕੰਮ ਹੁੰਦਾ ਸੀ, ਹੁਣ ਇੱਥੇ ਸਾਰੇ ਇਕਵਿਪਮੈਂਟ ਹੈਗੇ, advance equipment along with the latest softwares. ਤੋ ਨੈਚੁਰਲ ਹੈ, ਇਹਦਾ ਪਬਲਿਕ ਨੂੰ ਬਹੁਤ ਫਾਇਦਾ ਹੋਏਗਾ ਤੇ ਅਸੀਂ ਰਿਕੁਐਸਟ ਕਰਦੇ ਹਾਂ ਤੁਹਾਡੇ ਥਰੂ ਸਾਰੀ ਪਬਲਿਕ ਨੂੰ, ਕਿਸੇ ਨਾਲ ਵੀ ਅਗਰ ਕੋਈ ਧੋਖਾਧੜੀ ਹੁੰਦੀ ਹੈ, ਕੋਈ ਸਾਈਬਰ ਕ੍ਰਾਈਮ ਦਾ ਕੇਸ ਹੁੰਦਾ, ਸਿੱਧੇ ਇਸ ਥਾਣੇ ਰਿਪੋਰਟ ਕਰਨ। ਨਵੇਂ ਇੰਸਪੈਕਟਰ ਸਾਹਿਬ ਲਗਾਏ ਨੇ, ਐਸਐਚਓ, ਡਿਪਟੀ ਸਾਹਿਬ ਸੁਪਰਵਾਈਜ਼ ਕਰਨਗੇ, ਐਸਪੀ ਸਾਹਿਬ ਸੁਪਰਵਾਈਜ਼ ਕਰਨਗੇ, ਐਸਐਸਪੀ ਸਾਹਿਬ ਆਪ ਸੁਪਰਵਾਈਜ਼ ਕਰਦੇ ਨੇ ਤੇ ਅਸੀਂ ਆਸ ਕਰਦੇ ਹਾਂ ਕਿ ਲੋਕ ਕੋਆਪਰੇਟ ਕਰਨਗੇ। ਇੱਕ ਵਨ ਸਟਾਪ ਸ਼ਾਪ ਹੋਏਗੀ ਜਿੱਥੇ ਸਾਰੇ ਡਿਸਟ੍ਰਿਕਟ ਦੇ ਜਿਹੜੇ ਅਗਰੀਵਡ ਬੰਦੇ ਨੇ, ਉਹਨਾਂ ਨੂੰ ਰਿਲੀਫ ਮਿਲ ਜਾਏਗਾ।
ਸਰ, ਸਾਈਬਰ ਕ੍ਰਾਈਮ ਕਿੰਨਾ ਵੱਧ ਗਿਆ ਪਹਿਲਾਂ ਦੇ ਮੁਕਾਬਲੇ? ਪਹਿਲਾਂ ਬਹੁਤ ਘੱਟ ਕ੍ਰਾਈਮ ਹੁੰਦਾ ਸੀ, ਹੁਣ ਹਰੇਕ ਕ੍ਰਾਈਮ ਦੇ ਵਿੱਚ ਸਾਈਬਰ ਇਨਵੋਲਵ ਹੈਗਾ।
ਉਹ ਇਸ ਤਰ੍ਹਾਂ ਨਾ ਜੀ, ਤੁਹਾਡੀ ਜਿੰਨੀ ਸਾਰੀ ਬੈਂਕਿੰਗ ਹੈ, ਜਿੰਨੀਆਂ ਟ੍ਰਾਂਜੈਕਸ਼ਨ ਹੈਗੀਆਂ, ਆਪਾਂ ਡਿਜੀਟਲ ਇੰਡੀਆ ਬਣਾ ਰਹੇ ਹਾਂ, ਉਹ ਸਾਰੀਆਂ ਤਾਂ ਮੋਬਾਈਲ 'ਤੇ ਆ ਗਈਆਂ ਜਾਂ ਕੰਪਿਊਟਰ 'ਤੇ ਆ ਗਈਆਂ। ਸੋ ਇਸ ਕਰਕੇ ਵਾਈਟ ਕਾਲਰ ਜਿਹੜਾ ਕ੍ਰਾਈਮ ਹੈ, ਉਹ ਨੈਚੁਰਲੀ ਵਧੇਗਾ। ਰੇ ਰੇਟ ਇਹਦਾ ਜਿਹੜਾ ਹਰੇਕ ਸਾਲ ਵਧਣ ਦਾ ਮੇਰਾ ਖਿਆਲ ਹੈ ਪੱਚੀ ਤੋਂ ਤੀਹ ਪਰਸੈਂਟ ਹੈ। ਤੋ ਇਸੇ ਤਰ੍ਹਾਂ ਨੈਚੁਰਲ ਹੈ, ਜਿੱਦਾਂ ਜਿੱਦਾਂ ਡਿਜੀਟਲ ਇੰਡੀਆ ਬਣਦਾ ਜਾਏਗਾ, ਉਸੇ ਉਸੇ ਤਰ੍ਹਾਂ ਕ੍ਰਾਈਮ ਵੀ ਵਧਦਾ ਜਾਏਗਾ।
ਸਰ, ਜਿਸ ਤਰ੍ਹਾਂ ਸਾਈਬਰ ਜਿਹੜਾ ਕ੍ਰਾਈਮ ਹੈ ਐਡਵਾਂਸ ਹੋ ਗਿਆ ਜੀ, ਤਾਂ ਕੀ ਸਾਡੇ ਕੋਲ ਉਹੋ ਜਿਹੀ ਟੈਕਨੀਕ ਵੀ ਐਡਵਾਂਸ ਆ ਗਈ?
ਬਿਲਕੁਲ ਹੈ ਜੀ, ਸਾਡੇ ਕੋਲ ਬਹੁਤ ਤਕੜੇ ਸੌਫਟਵੇਅਰ ਨੇ। ਇੱਕ ਇੱਕ ਡੇਢ ਡੇਢ ਕਰੋੜ ਦੀ ਇੱਕ ਇੱਕ ਮਸ਼ੀਨਰੀ ਹੈ ਜਿਹੜੀ ਇਮੀਡੀਏਟਲੀ ਟਰੈਕ ਕਰ ਦਿੰਦੀ ਹੈ ਕਿੱਥੇ। ਐਂਡ you have seen ਕਿ ਜਦੋਂ ਵੀ ਕਿਤੇ ਇਹੋ ਜਿਹੀ ਠੱਗੀ ਹੁੰਦੀ ਆ, ਅਸੀਂ ਹੁਣ ਇਸ ਪੋਜੀਸ਼ਨ 'ਚ ਹੈ ਕਿ ਉਹ ਪੈਸੇ ਬਲੌਕ ਕਰ ਸਕਦੇ ਹਾਂ। ਅੱਗੇ ਉਹ ਕਿਸੇ ਹੋਰ ਅਕਾਊਂਟ 'ਚ ਪਾ ਕੇ ਉਹਨਾਂ ਨੂੰ ਮਿਸਯੂਟੀਲਾਈਜ਼ ਨਹੀਂ ਕਰ ਸਕਦਾ, ਉਹ ਉਹਨੂੰ ਐਕਸਟ੍ਰੈਕਟ ਵੀ ਕਰ ਸਕਦੇ।
ਸਰ, ਲੱਗਦਾ ਨਹੀਂ ਕਿ ਥਾਣਾ ਸ਼ਹਿਰ ਦੇ ਅੰਦਰ ਹੁੰਦਾ ਤਾਂ ਲੋਕਾਂ ਨੂੰ ਥੋੜ੍ਹਾ ਸੌਖਾ ਹੋਣਾ ਸੀ, ਆਊਟਰ ਬਹੁਤ ਜ਼ਿਆਦਾ ਆ ਗਿਆ, ਜਾਂ ਅੰਦਰ ਕੋਈ ਸੈਟਿੰਗ ਹੁੰਦੀ?
ਨਹੀਂ ਤਾਂ ਉਹ ਤਾਂ ਇਸ ਤਰ੍ਹਾਂ ਨਾ ਕਿ ਅਕੋਮੋਡੇਸ਼ਨ 'ਤੇ ਡਿਪੈਂਡ ਕਰਦਾ। ਸਾਡੇ ਕੋਲ ਅੰਦਰ ਜ਼ਿਆਦਾ ਅਕੋਮੋਡੇਸ਼ਨ ਨਹੀਂ ਸੀ, ਇੱਥੇ ਕਾਫੀ ਨਵੀਂ ਬਿਲਡਿੰਗ ਬਣੀ ਹੋਈ ਹੈ ਔਰ ਸਪੇਸ ਇੱਥੇ ਕਾਫੀ ਹੈਗਾ ਤੇ ਲੋਕਾਂ ਨੂੰ ਖੱਜਲ ਖਰਾਬੀ ਤੋਂ ਹਰੇਕ ਪੁਲਿਸ ਸਟੇਸ਼ਨ ਤੋਂ ਧੱਕੇ ਖਾਣ ਨਾਲੋਂ ਚੰਗਾ ਹੈ ਕਿ ਇੱਕੋ ਜਗ੍ਹਾ ਵਨ ਸਟਾਪ ਸ਼ਾਪ ਹੈ, ਇੱਥੇ ਸੈਂਟਰਲਾਈਜ਼ਡ ਹੈਗਾ, ਸਾਰਿਆਂ ਨੂੰ ਰਿਲੀਫ ਮਿਲ ਜਾਏਗਾ।
ਕੋਈ ਅਪੀਲ ਸਰ ਲੋਕਾਂ ਨੂੰ ਇਹਦੇ ਬਾਰੇ?
ਫਿਰ ਕੋਸ਼ਿਸ਼ ਕਰਾਂਗੇ ਕਿ ਸ਼ਹਿਰ ਦੇ ਨੇੜੇ ਨਵਾਂ ਥਾਣਾ ਬਣਾਈਏ ਅਤੇ ਉੱਥੇ ਨੂੰ ਲੈ ਕੇ ਜਾਈਏ, ਤਾਂ ਕਿ ਕਿਉਂਕਿ ਜਿਹੜਾ ਸਾਈਬਰ ਕ੍ਰਾਈਮ ਹੈ ਇਕੱਲਾ ਸ਼ਹਿਰ 'ਤੇ ਹੁੰਦਾ ਨਹੀਂ ਹੈਗਾ, ਪਿੰਡਾਂ 'ਚ ਵੀ ਤਾਂ ਹੁੰਦਾ ਨਾ।
ਸਰ, ਸਾਈਬਰ ਕ੍ਰਾਈਮ ਲਗਾਤਾਰ ਜਿਵੇਂ ਵੱਧ ਰਿਹਾ ਹੈਗਾ, ਕੋਈ ਪੁਲਿਸ ਦੀ ਇਸ ਤਰ੍ਹਾਂ ਦੀ ਮੁਹਿੰਮ ਵੀ ਹੋਵੇ, ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਤਾਂ ਜੋ ਇਹ ਸਾਈਬਰ ਕ੍ਰਾਈਮ ਨਾ ਹੀ ਹੋ ਸਕੇ। ਬਹੁਤੇ ਲੋਕਾਂ ਤੋਂ ਜਿਵੇਂ ਓ ਟੀ ਪੀ ਲਿਆ ਜਾਂਦਾ, ਬਹੁਤੇ ਸਿਆ ਪੜ੍ਹੇ ਲਿਖੇ ਲੋਕ ਉਹ ਜ਼ਿਆਦਾ ਦੇ ਦਿੰਦੇ ਆ ਜੇ, ਅਨਪੜ੍ਹ ਘੱਟ ਦਿੰਦੇ ਹੈਗੇ। ਜਿਸ ਤਰ੍ਹਾਂ ਪਿਛਲੇ ਬਹੁਤੇ ਡਾਕਟਰਾਂ ਨਾਲ ਠੱਗੀ
ਪਿਛਲੇ ਦਿਨਾਂ ਦੇ ਵਿੱਚ ਇੱਕ ਡਾਕਟਰ ਨਾਲ ਠੱਗੀ ਵੱਜੀ ਹੈ ਜੀ ਵੱਡੇ ਲੈਵਲ 'ਤੇ।
ਛੇ ਕਰੋੜ ਰੁਪਏ ਦੀ ਲੁੱਟ।
ਵੱਜੀ ਜਾ ਰਹੀ ਹੈ, ਮੁਲਾਜ਼ਮਾਂ ਨਾਲ ਜ਼ਿਆਦਾ ਠੱਗੀ ਠੱਗੀ ਦਾ ਸ਼ਿਕਾਰ ਜਿਹੜੇ ਪੜ੍ਹੇ ਲਿਖੇ ਲੋਕਾਂ ਨੂੰ ਜ਼ਿਆਦਾ ਕੀਤਾ ਜਾ ਰਿਹਾ ਹੈ।
ਉਹ ਇਹੋ ਹੀ ਆ ਕਿ ਐਸ ਐਸ ਓ ਸਾਹਿਬ ਨੂੰ ਇਹ ਕਹਾਂਗੇ ਕਿ ਜਿਹੜਾ ਵੀ ਇੱਥੇ ਬੰਦਾ ਵਿਜ਼ਿਟ ਕਰਦਾ, ਉਹਨੂੰ ਤਾਂ ਨੈਚੁਰਲੀ ਇਨਲਾਈਟਨ ਕਰਾਂਗੇ, ਅਤੇ ਬਾਕੀ ਪਬਲਿਕ ਨੂੰ ਤੁਹਾਡੇ ਥਰੂ ਅਸੀਂ ਇਨਲਾਈਟਨ ਕਰਦੇ ਹਾਂ ਕਿ ਕਿਸੇ ਨਾਲ ਵੀ, ਉਹ ਤਾਂ ਮੋਬਾਈਲ ਦੇ ਉੱਤੇ ਹੀ ਆਉਂਦਾ ਕਿ ਆਹ ਚੀਜ਼ਾਂ ਤੁਸੀਂ ਕਿਸੇ ਨਾਲ ਨਹੀਂ ਸ਼ੇਅਰ ਕਰਨੀਆਂ, ਜਿੱਦਾਂ ਪਿੰਨ ਹੈ, ਓ ਟੀ ਪੀ ਹੈ, ਇਹ ਤਾਂ ਬੇਸਿਕ ਚੀਜ਼ਾਂ ਨੇ, ਇਹਨਾਂ ਦਾ ਸਾਰਿਆਂ ਨੂੰ ਖਿਆਲ ਰੱਖਣਾ ਪਏਗਾ। ਬੰਦੇ ਕਈ ਵਾਰ ਗਰੀਡ 'ਚ ਆ ਕੇ, ਲਾਲਚ 'ਚ ਆ ਕੇ, ਮੈਂ ਪੈਸੇ ਡਬਲ ਕਰ ਦਿੰਦਾ, ਟ੍ਰਿਪਲ ਕਰ ਦਿੰਦਾ, ਫਸ ਜਾਂਦੇ ਨੇ। ਤੋ ਨੈਚੁਰਲੀ ਇਹਨਾਂ ਚੀਜ਼ਾਂ ਨੂੰ ਅਵੋਇਡ ਕਰਨਾ ਚਾਹੀਦਾ, ਕਿਉਂਕਿ ਕੋਈ ਵੀ ਬੰਦਾ ਆਪਣੇ ਕੋਲੋਂ ਫ੍ਰੀ ਪੈਸੇ ਤਾਂ ਦੇ ਨਹੀਂ ਸਕਦਾ ਅਤੇ ਸਾਨੂੰ ਉਹੋ ਜਿਹੀ ਆਸ ਵੀ ਨਹੀਂ ਰੱਖਣੀ ਚਾਹੀਦੀ ਕਿਸੇ ਕੋਲੋਂ।
ਸਰ, ਜ਼ਿਆਦਾਤਰ ਜਿਹੜੇ ਠੱਗੀਆਂ ਵੱਜਦੀਆਂ ਹੈਗੀਆਂ ਨੇ, ਇਹ ਅਲੱਗ-ਅਲੱਗ ਸਟੇਟਾਂ 'ਚ ਵੱਜਦੀਆਂ ਹੈਗੀਆਂ, ਜਿਸ ਤਰ੍ਹਾਂ ਦੂਰ ਯੂਪੀ, ਬਿਹਾਰ ਦੂਰ ਬੈਠੇ ਹੁੰਦੇ ਹੈਗੇ,
ਝਾਰਖੰਡ,
ਅਦਰ ਸਟੇਟ ਜ਼ਿਆਦਾ ਸਰ।
ਝਾਰਖੰਡ, ਅਦਰ ਸਟੇਟ, ਕੀ ਉਹ ਉਧਰ ਸਰਕਾਰਾਂ ਨਾਲ ਜਾਂ ਉਸ ਉੱਥੋਂ ਦੀਆਂ ਪੁਲਿਸ ਨਾਲ ਕੋਈ ਕੋਆਰਡੀਨੇਸ਼ਨ, ਟਾਈ ਅਪ ਕੀਤਾ ਜਾ ਸਕਦਾ ਹੈਗਾ ਜਾਂ ਕੋਈ ਇਸ ਤਰ੍ਹਾਂ ਦਾ ਪ੍ਰਪੋਜ਼ਲ ਲਿਆਂਦਾ ਜਾ ਸਕਦਾ?
ਉਹ ਤੇ ਸਿਰਫ ਅਕਿਊਜ਼ ਫੜਨ ਦੇ ਵਿੱਚ ਅਸੀਂ ਉਹਨਾਂ ਨਾਲ ਟਾਈ ਅਪ ਕਰ ਸਕਦੇ ਹਾਂ, ਅਦਰਵਾਈਜ਼ ਤੇ ਜਦੋਂ ਮੋਬਾਈਲ 'ਤੇ ਬੈਠ ਗਿਆ, ਤੁਸੀਂ ਇੱਥੇ ਬੈਠੇ ਆਸਟ੍ਰੇਲੀਆ ਵਾਲੇ ਕਿਸੇ ਬੰਦੇ ਨੂੰ ਲੁੱਟ ਲਓ, ਆਸਟ੍ਰੇਲੀਆ ਵਾਲਾ ਤੁਹਾਨੂੰ ਲੁੱਟ ਲਓ, there is no bar, because digital world ਜਿਹੜਾ ਹੈਗਾ ਉਹ ਇੱਕੋ ਹੀ ਹੈ। ਕਿਤੇ ਬੈਠਾ ਵੀ ਬੰਦਾ ਕਿਸੇ ਨਾਲ ਕਨੈਕਟ ਕਰ ਸਕਦਾ ਹੈਗਾ। ਉਹਨਾਂ ਨਾਲ ਰੈਪੋ ਕ੍ਰੀਏਟ ਕਰਨ ਦਾ ਤਾਂ ਤਾਂ ਹੀ ਹੈ ਜੇ ਅਸੀਂ ਕੋਈ ਪਾਰਟੀ ਭੇਜ ਕੇ ਉੱਥੋਂ ਕੋਈ ਬੰਦਾ ਚੱਕਣਾ ਹੋਵੇ। ਅਦਰਵਾਈਜ਼ ਤੇ ਆਈ ਮੀਨ ਤੁਸੀਂ ਇੱਥੇ ਬੈਠੇ ਹੋ ਜਾਂ ਕਿਤੇ ਹੋਰ ਬੈਠੇ ਹੋ, it does not matter.
Sir, Aam Google Pay transaction ਹੁੰਦੀ ਹੈ, ਪੁਲਿਸ ਕਹਿੰਦੀ ਕਿ ਉਹਦਾ ਰਿਕਾਰਡ ਨਹੀਂ ਮਿਲਦਾ। ਕੀ ਇੱਥੇ ਪੋਸੀਬਲ ਹੋਏਗਾ ਜੇ ਗੂਗਲ ਪੇ ਕਿਸੇ ਨਾਲ ਫਰਾਡ ਹੁੰਦਾ ਹੈ, ਜੇ ਪੈਸੇ ਵਗੈਰਾ ਹੁੰਦਾ ਹੈ?
Definitely ਕਰਾਂਗੇ। ਉਹਦਾ ਮੋਬਾਈਲ ਦੇ ਵਿੱਚ ਹੀ ਰਿਕਾਰਡ ਹੁੰਦਾ, ਨੈਚੁਰਲ ਹੈ, ਜਿਹੜੇ ਉਹਨਾਂ ਦੇ ਵੱਡੇ ਵੱਡੇ ਸਰਵਰ ਉਹਨਾਂ ਸਾਰਾ ਕੁਝ ਹੁੰਦਾ। It takes little bit of the time, but ਹੁਣ ਕਿਉਂਕਿ ਐਕਸਕਲੂਸਿਵ ਫੈਸਿਲਿਟੀ ਹੈਗੀ ਆ, ਇਮੀਡੀਏਟਲੀ ਮੇਲ ਕਰਿਆ ਕਰਾਂਗੇ ਐਸ ਐਚ ਓ ਸਾਹਿਬ ਦੇ, ਨੈਚੁਰਲੀ ਉਹਨਾਂ ਸਾਰਿਆਂ ਨਾਲ ਜਿਹੜੇ ਹੈਗੇ ਆ ਸਰਵਿਸ ਪ੍ਰੋਵਾਈਡਰ, ਉਹਨਾਂ ਨਾਲ ਕੰਟੈਕਟ ਹੋਏਗਾ।
ਕਿੰਨੇ ਕੁ ਲੋਕਾਂ ਦੀ ਟੀਮ ਹੈ ਸਰ ਐਸ ਐਚ ਓ ਥੱਲੇ ਇੱਥੇ ਟੋਟਲ ਨੰਬਰ ਆਫ?
ਜਿੰਨੇ ਸਾਈਬਰ ਦੇ ਸਾਡੇ ਕੋਲ ਸਪੈਸ਼ਲਿਸਟ ਬੰਦੇ।